ਪਾਠ 13ਵਾਂ, ਸੱਚਾ ਉਸਤਾਦ। ਉਦੇਸ਼: ਅਧਿਆਪਕ ਦਾ ਸਦਾ ਸਤਿਕਾਰ ਕਰਨਾ। ਅਰਸ਼ਵੀਰ ਦੇ ਮਾਤਾ-ਪਿਤਾ ਦੋਨੋਂ ਡਾਕਟਰ ਸਨ। ਉਹ ਸਾਰਾ ਦਿਨ ਆਪਣੇ ਕੰਮ ਵਿੱਚ ਰੁੱਝੇ ਰਹਿੰਦੇ ਸਨ। ਅਰਸ਼ਵੀਰ ਆਪਣੇ ਦਾਦਾ ਜੀ ਨਾਲ ਸਾਰਾ ਦਿਨ ਘਰ ਰਹਿੰਦਾ ਸੀ। ਅਰਸ਼ਵੀਰ ਦੇ ਮਾਤਾ-ਪਿਤਾ ਨੇ ਅਰਸ਼ਵੀਰ ਲਈ ਇੱਕ ਅਧਿਆਪਕ ਰੱਖ ਦਿੱਤਾ, ਜੋ ਰੋਜ਼ ਉਸ ਨੂੰ ਘਰ ਆ ਕੇ ਪੜ੍ਹਾਉਂਦਾ ਸੀ। ਅਧਿਆਪਕ ਜਿੱਥੇ ਪੜ੍ਹਾਈ ਵਿੱਚ ਨਿਪੁੰਨ ਸੀ, ਉੱਥੇ ਉਹ ਬਹੁਤ ਅਨੁਸ਼ਾਸਨ ਪਸੰਦ ਵੀ ਸੀ। ਪਹਿਲੇ ਦਿਨ ਜਦੋਂ ਉਹ ਅਰਸ਼ਵੀਰ ਨੂੰ ਪੜ੍ਹਾਉਣ ਆਇਆ ਤਾਂ ਉਸ ਸਮੇਂ 10 ਵਜੇ ਸਨ। ਉਹ ਸੁੱਤਾ ਪਿਆ ਸੀ। ਅਰਸ਼ਵੀਰ ਦੇ ਦਾਦਾ ਜੀ ਨੇ ਉਸ ਨੂੰ ਉਠਾਇਆ ਅਤੇ ਅੱਧੇ ਘੰਟੇ ਵਿੱਚ ਨਹਾ ਧੋ ਕੇ ਉਹ ਪੜ੍ਹਨ ਬੈਠ ਗਿਆ। ਅਧਿਆਪਕ ਨੇ ਅਰਸ਼ਵੀਰ ਨੂੰ ਸਮਝਾਉਂਦੇ ਹੋਏ ਕਿਹਾ ਕਿ ਅੱਜ ਮੈਂ ਤੈਨੂੰ ਕੁਝ ਗੱਲਾਂ ਦੱਸਾਂਗਾ, ਜਿਸ ਦੀ ਪਾਲਣਾ ਤੂੰ ਰੋਜ਼ ਕਰਨੀ ਹੈ। ਤੂੰ ਰੋਜ਼ ਜਲਦੀ ਉੱਠ ਕੇ ਥੋੜ੍ਹੀ ਦੇਰ ਆਪਣੇ ਘਰ ਦੀ ਬਗੀਚੇ ਵਿੱਚ ਸਵੇਰ ਦੀ ਸੈਰ ਕਰਕੇ ਨਹਾ ਧੋ ਕੇ ਪੜ੍ਹਨ ਲਈ ਤਿਆਰ ਰਿਹਾ ਕਰ। ਜਦੋਂ ਅਗਲੇ ਦਿਨ ਮਾਸਟਰ ਜੀ ਆਏ, ਅਰਸ਼ਵੀਰ ਨਹਾ ਧੋ ਕੇ ਤਿਆਰ ਬੈਠਾ ਸੀ, ਪਰ ਉਸ ਦੀਆਂ ਕਾਪੀਆਂ ਕਿਤਾਬਾਂ ਇੱਧਰ-ਉੱਧਰ ਬਿਖਰੀਆਂ ਪਈਆਂ ਸਨ। ਅਧਿਆਪਕ ਨੇ ਸਭ ਤੋਂ ਪਹਿਲਾਂ ਉਸ ਤੋਂ ਹਰ ਇੱਕ ਕਿਤਾਬ ਟਿਕਾਣੇ ਸਿਰ ਰਖਾਈ, ਫੇਰ ਪੜ੍ਹਾਉਣਾ ਸ਼ੁਰੂ ਕੀਤਾ। ਪੜ੍ਹਦੇ ਹੋਏ ਅਰਸ਼ਵੀਰ ਕਦੇ ਮੇਜ਼ ਵਿੱਚ ਸਿਰ ਰੱਖ ਕੇ ਬੈਠ ਜਾਂਦਾ, ਕਦੇ ਕੁਰਸੀ ਦੇ ਪਿੱਛੇ ਢੋਅ ਲਾ ਕੇ ਬੈਠ ਜਾਂਦਾ। ਅਧਿਆਪਕ ਨੇ ਉਸ ਨੂੰ ਸਿੱਧਾ ਬੈਠ ਕੇ ਪੜ੍ਹਨ ਲਈ ਕਿਹਾ। ਵਾਰ-ਵਾਰ ਅਜਿਹਾ ਕਰਨ ਤੇ ਅਧਿਆਪਕ ਨੇ ਉਸ ਨੂੰ ਸਿੱਧਾ ਖੜ੍ਹਾ ਹੋ ਕੇ ਪੜ੍ਹਨ ਨੂੰ ਕਿਹਾ। ਜਾਣ ਵੇਲੇ ਅਧਿਆਪਕ ਨੇ ਉਸ ਨੂੰ ਕੁਝ ਸਵਾਲ ਘਰ ਦੇ ਕੰਮ ਵਜੋਂ ਵੀ ਦੇ ਦਿੱਤੇ। ਉਸ ਦਿਨ ਅਰਸ਼ਵੀਰ ਦਾ ਕਾਫੀ ਸਮਾਂ ਅਧਿਆਪਕ ਦਾ ਕੰਮ ਕਰਨ ਵਿੱਚ ਹੀ ਬਤੀਤ ਹੋ ਗਿਆ, ਜਿਸ ਕਾਰਨ ਉਹ ਬਹੁਤ ਥੋੜ੍ਹਾ ਸਮਾਂ ਹੀ ਵੀਡੀਓ ਗੇਮ ਖੇਡ ਸਕਿਆ। ਅਧਿਆਪਕ ਅਰਸ਼ਵੀਰ ਦਾ ਕੰਮ ਵੇਖ ਕੇ ਬਹੁਤ ਖੁਸ਼ ਹੋਏ। ਅਧਿਆਪਕ ਨੇ ਉਸ ਨੂੰ ਕੰਮ ਹੋਰ ਚੰਗੀ ਲਿਖਾਈ ਵਿੱਚ ਲਿਖਣ ਲਈ ਕਿਹਾ। ਹੁਣ ਅਰਸ਼ਵੀਰ ਹਰ ਕੰਮ ਸਮੇਂ ਸਿਰ ਕਰਦਾ, ਹਰ ਪਾਠ ਚੰਗੀ ਤਰ੍ਹਾਂ ਕੰਠ ਕਰਦਾ। ਕੁਝ ਵੀ ਗਲਤ ਕਰਨ ਤੇ ਉਸ ਨੂੰ ਅਧਿਆਪਕ ਦੁਆਰਾ ਦਿੱਤੀ ਸਜ਼ਾ ਦਾ ਸਾਹਮਣਾ ਕਰਨਾ ਪੈਂਦਾ, ਜਿਸ ਨਾਲ ਅਗਲੇ ਦਿਨ ਉਹ ਆਪਣੀ ਗਲਤੀ ਸੁਧਾਰ ਲੈਂਦਾ। ਪਰ ਅਰਸ਼ਵੀਰ ਦੇ ਮਨ ਵਿੱਚ ਅਧਿਆਪਕ ਦਾ ਭੈ ਅਰਸ਼ਵੀਰ ਦੇ ਮਾਪਿਆਂ ਨੂੰ ਚੰਗਾ ਨਹੀਂ ਲੱਗਦਾ ਸੀ। ਹੁਣ ਨਾ ਤਾਂ ਕਦੇ ਅਰਸ਼ਵੀਰ ਦੇ ਦਾਦਾ ਜੀ ਨੇ ਉਸ ਦੀ ਕੋਈ ਸ਼ਿਕਾਇਤ ਕੀਤੀ ਸੀ ਅਤੇ ਨਾ ਹੀ ਅਰਸ਼ਵੀਰ ਕਦੇ ਜ਼ਿਆਦਾ ਟੀਵੀ ਵੇਖਣ ਦੀ ਜ਼ਿੱਦ ਕਰਦਾ ਸੀ। ਮਾਤਾ-ਪਿਤਾ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਅਰਸ਼ਵੀਰ ਤੇ ਜ਼ੁਲਮ ਹੋ ਰਿਹਾ ਹੈ। ਉਹਨਾਂ ਨੇ ਇੱਕ ਮਹੀਨੇ ਤੋਂ ਬਾਅਦ ਅਧਿਆਪਕ ਨੂੰ ਹਟਾ ਦਿੱਤਾ। ਹੁਣ ਅਰਸ਼ਵੀਰ ਨੂੰ ਇੱਕ ਹੋਰ ਅਧਿਆਪਕ ਪੜ੍ਹਾਉਣ ਆਉਣ ਲੱਗਾ। ਨਵੇਂ ਅਧਿਆਪਕ ਦਾ ਸੁਭਾਅ ਪਹਿਲੇ ਨਾਲੋਂ ਉਲਟ ਸੀ। ਉਹ ਬੜਾ ਹੀ ਸ਼ਾਂਤ, ਅਕਲਮੰਦ ਸੀ। ਉਹ ਅਰਸ਼ਵੀਰ ਨੂੰ ਬਹੁਤ ਪਿਆਰ ਕਰਦਾ ਸੀ। ਇਸ ਦਾ ਨਤੀਜਾ ਇਹ ਹੋਇਆ ਕਿ ਅਰਸ਼ਵੀਰ ਆਪਣੀ ਮਰਜ਼ੀ ਕਰਦਾ। ਜਿਉਂ ਹੀ ਅਧਿਆਪਕ ਪੜ੍ਹਾ ਕੇ ਜਾਂਦਾ, ਜੇ ਕਿਤਾਬ ਖੁੱਲ੍ਹੀ ਪਈ ਹੈ ਤਾਂ ਉਹ ਉਸੇ ਤਰ੍ਹਾਂ ਪਈ ਰਹਿੰਦੀ। ਉਹ ਸਾਰਾ ਸਮਾਂ ਟੀਵੀ ਵੇਖ ਕੇ, ਵੀਡੀਓ ਗੇਮ ਖੇਡ ਕੇ ਬਿਤਾਉਂਦਾ। ਘਰ ਵਿੱਚ ਸਾਰਾ ਦਿਨ ਸ਼ਰਾਰਤਾਂ ਕਰਦਾ, ਨੌਕਰ ਚਾਕਰਾਂ ਦੇ ਨੱਕ ਵਿੱਚ ਦਮ ਕਰ ਦਿੰਦਾ। ਰਾਤ ਨੂੰ ਸੌਣ ਤੋਂ ਪਹਿਲਾਂ ਅਰਸ਼ਵੀਰ ਦੇ ਪਿਤਾ ਜੀ ਆਪਣੇ ਪਿਤਾ ਜੀ ਕੋਲ ਆ ਬੈਠਦੇ ਸਨ। ਅੱਜ ਜਦੋਂ ਉਹ ਆ ਕੇ ਬੈਠੇ ਤਾਂ ਕਹਿਣ ਲੱਗੇ,
ਬਾਪੂ ਜੀ,
ਅਰਸ਼ਵੀਰ ਅੱਜਕੱਲ੍ਹ ਕੁਝ ਜ਼ਿਆਦਾ ਹੀ ਇਲਤਾਂ ਕਰਨ ਲੱਗ ਪਿਆ ਹੈ।
ਪੜ੍ਹਾਈ ਵੱਲ ਬਿਲਕੁਲ ਧਿਆਨ ਨਹੀਂ ਦਿੰਦਾ।
ਜਦੋਂ ਦਾਦਾ ਜੀ ਨੇ ਆਪਣੇ ਪੁੱਤਰ ਨੂੰ ਇੰਨੀ ਚਿੰਤਾ ਵਿੱਚ ਵੇਖਿਆ, ਉਹ ਕੁਝ ਵਿਚਾਰ ਕੇ ਕਹਿਣ ਲੱਗੇ,
ਪੁੱਤਰ, ਇੱਕ ਵਾਰੀ ਮੈਂ ਕਿਸੇ ਕਿਤਾਬ ਵਿੱਚ ਪੜ੍ਹਿਆ ਸੀ ਕਿ ਸੁਲਤਾਨ ਦਾ ਇੱਕ ਇਕਲੌਤਾ ਪੁੱਤਰ ਸੀ। ਉਹ ਉਸ ਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰਦਾ ਸੀ। ਪਰ ਜਦੋਂ ਉਸ ਨੂੰ ਪੜ੍ਹਨ ਲਈ ਉਸਤਾਦ ਕੋਲ ਭੇਜਿਆ ਗਿਆ ਤਾਂ ਉਸ ਨੇ ਆਪਣੇ ਪੁੱਤਰ ਨੂੰ ਲਿਖਣ ਵਾਸਤੇ ਚਾਂਦੀ ਦੀ ਫੱਟੀ ਬਣਵਾ ਕੇ ਦਿੱਤੀ,
ਜਿਸ ਉੱਤੇ ਸੋਨੇ ਦੀ ਸਿਆਹੀ ਨਾਲ ਲਿਖਵਾਇਆ ਸੀ।
ਉਸਤਾਦ ਦੀ ਸਜ਼ਾ ਬਾਪ ਦੀ ਮੁਹੱਬਤ ਤੋਂ ਲੱਖ ਦਰਜੇ ਚੰਗੀ।
ਉਹਨਾਂ ਪਿਆਰ ਨਾਲ ਆਪਣੇ ਪੁੱਤਰ ਨੂੰ ਸਮਝਾਉਂਦਿਆਂ ਹੋਇਆਂ ਕਿਹਾ,
ਜੇਕਰ ਅਧਿਆਪਕ ਸਖਤ ਨਾ ਹੋਵੇ ਤਾਂ ਵਿਦਿਆਰਥੀ ਅਨੁਸ਼ਾਸਨਹੀਣ ਹੋ ਜਾਂਦੇ ਹਨ। ਇਸ ਲਈ ਤਾਂ ਕਹਿੰਦੇ ਹਨ, ਗੁਰੂ ਜਿਨ੍ਹਾਂ ਦੇ ਟੱਪਣੇ, ਚੇਲੇ ਜਾਣ ਛੜੱਪ।
ਅਰਸ਼ਵੀਰ ਦੇ ਪਿਤਾ ਨੂੰ ਸਾਰੀ ਗੱਲ ਸਮਝ ਆ ਗਈ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਅਗਲੇ ਦਿਨ ਅਰਸ਼ਵੀਰ ਦੇ ਪਿਤਾ ਖੁਦ ਪਹਿਲੇ ਅਧਿਆਪਕ ਦੇ ਘਰ ਗਏ, ਉਹਨਾਂ ਤੋਂ ਮਾਫੀ ਮੰਗੀ ਅਤੇ ਉਹਨਾਂ ਨੂੰ ਅਰਸ਼ਵੀਰ ਨੂੰ ਪੜ੍ਹਾਉਣ ਲਈ ਬੇਨਤੀ ਕੀਤੀ। ਹੁਣ ਪਹਿਲੇ ਵਾਲੇ ਅਧਿਆਪਕ ਦੀ ਨਿਗਰਾਨੀ ਹੇਠ ਉਸ ਦੇ ਡਰ ਨਾਲ ਅਰਸ਼ਵੀਰ ਹਰ ਕੰਮ ਸਮੇਂ ਸਿਰ ਕਰਦਾ। ਹੌਲੀ-ਹੌਲੀ ਇਹੋ ਅਰਸ਼ਵੀਰ ਦਾ ਸੁਭਾਅ ਬਣ ਗਿਆ। ਸਾਰੇ ਅਰਸ਼ਵੀਰ ਦੀ ਪ੍ਰਸ਼ੰਸਾ ਕਰਦੇ ਅਤੇ ਵੱਡੇ ਹੋ ਕੇ ਉਹ ਇੱਕ ਸਫਲ ਡਾਕਟਰ ਬਣਿਆ। ਉਸ ਨੂੰ ਇਹ ਅਹਿਸਾਸ ਹੋ ਗਿਆ ਕਿ ਅਧਿਆਪਕ ਦਾ ਰਿਣ ਕੋਈ ਵੀ ਵਿਦਿਆਰਥੀ ਨਹੀਂ ਉਤਾਰ ਸਕਦਾ।